ਵਿਧਾਨ ਸਭਾ ਹਲਕਾ ਨਾਭਾ ਦੇ ਪਿੰਡ ਸੰਗਤਪੁਰਾ, ਪਿੰਡ ਭੌਂਕੀ ਵਿਖੇ ਪਿਛਲੇ ਕਾਫੀ ਲੰਬੇ ਸਮੇਂ ਤੋਂ ਚੱਲੀ ਆ ਰਹੀ ਪੀਣ ਵਾਲੇ ਪਾਣੀ ਦੀ ਸਮੱਸਿਆ ਦਾ ਉਸ ਵੇਲੇ ਹੱਲ ਹੋਇਆ, ਜਦ ਵਿਧਾਨ ਸਭਾ ਹਲਕਾ ਨਾਭਾ ਦੇ ਵਿਧਾਇਕ ਦੇਵ ਮਾਨ ਦੇ ਵੱਲੋਂ 59,11,000 ਰੁਪਏ ਦੀ ਲਾਗਤ ਦੇ ਨਾਲ 50,000 ਲੀਟਰ ਪਾਣੀ ਦੀ ਟੈਂਕੀ ਦਾ ਉਦਘਾਟਨ ਕੀਤਾ ਗਿਆ। ਤੇ ਦੱਸ ਦਈਏ ਕਿ ਇਸ ਮੌਕੇ ਗੱਲਬਾਤ ਕਰਦਿਆਂ ਵਿਧਾਇਕ ਦੇਵ ਮਾਨ ਦਾ ਇਹ ਕਹਿਣਾ ਹੈ ਕਿ ਉਹਨਾਂ ਦੇ ਹਲਕੇ ਦੇ ਵਿੱਚ ਕਈ ਪਿੰਡਾਂ ਦੇ ਵਿੱਚ ਪੀਣ ਵਾਲੇ ਪਾਣੀ ਦੀ ਸਮੱਸਿਆ ਬਣੀ ਹੋਈ ਹੈ, ਜਿਸ ਦੇ ਹੱਲ ਵਾਸਤੇ ਪਿੰਡਾਂ ਦੇ ਵਿੱਚ ਨਵੀਆਂ ਪਾਣੀ ਦੀਆਂ ਟੈਂਕੀਆਂ ਉਸਾਰੀਆਂ ਜਾ ਰਹੀਆਂ ਨੇ। ਉਹਨਾਂ ਵੱਲੋਂ ਪਿੰਡ ਦੀ ਪੰਚਾਇਤ ਦੇ ਸਹਿਯੋਗ ਦੇ ਨਾਲ ਪਾਣੀ ਦੀ ਟੈਂਕੀ ਦਾ ਉਦਘਾਟਨ ਕੀਤਾ ਗਿਆ। ਉਹ ਬਾਕੀ ਪਿੰਡਾਂ ਦੀਆਂ ਪੰਚਾਇਤਾਂ ਨੂੰ ਵੀ ਕਹਿਣਾ ਚਾਹੁੰਦੇ ਨੇ ਕਿ ਆਪੋ ਆਪਣੇ ਪਿੰਡਾਂ ਦੇ ਹੋਣ ਵਾਲੇ ਕੰਮਾਂ ਦੇ ਮਤੇ ਪਾ ਕੇ ਰੱਖਣ, ਤਾਂ ਜੋ ਸਰਕਾਰ ਵੱਲੋਂ ਪੈਸੇ ਮਿਲਣ ਤੋਂ ਬਾਅਦ ਤੁਰੰਤ ਉਹ ਕੰਮ ਕਰਵਾਏ ਜਾਣ। ਤਾਂ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਦਾ ਇਹ ਕਹਿਣਾ ਹੈ ਕਿ ਉਹ ਪ੍ਰੋਜੈਕਟ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੇ ਸਾਂਝੇ ਪ੍ਰੋਜੈਕਟ ਨੇ, ਜਿਸ ਦੇ ਅਨੁਸਾਰ ਲੋਕਾਂ ਨੂੰ ਪੀਣ ਵਾਲੇ ਪਾਣੀ ਦੀ ਪੂਰਤੀ ਕੀਤੀ ਜਾਣੀ ਹੈ। ਉਹਨਾਂ ਕਿਹਾ ਕਿ ਜਿਨ੍ਹਾਂ ਲੋਕਾਂ ਦੇ ਮਕਾਨ ਕੱਚੇ ਨੇ, ਉਹ ਅਪਲਾਈ ਜ਼ਰੂਰ ਕਰਨ, ਕਿਉਂਕਿ ਉਸ ਦੇ ਅਪਲਾਈ ਕਰਨ ਵਾਸਤੇ 31 ਮਾਰਚ 2025 ਤੱਕ ਦਾ ਸਮਾਂ ਹੈ। ਉਸ ਤੋਂ ਬਾਅਦ ਆਈਆਂ ਅਰਜ਼ੀਆਂ ਦੀ ਜਾਂਚ ਪੜਤਾਲ ਤੋਂ ਬਾਅਦ ਲੋਕਾਂ ਨੂੰ ਪੈਸੇ ਵੰਡੇ ਜਾਣਗੇ। ਇਸ ਮੌਕੇ ਸਰਪੰਚ ਜੀਤ ਸਿੰਘ, ਸਮੂਹ ਗ੍ਰਾਮ ਪੰਚਾਇਤ ਤੇ ਸਮੂਹ ਨਗਰ ਨਿਵਾਸੀ ਵੀ ਹਾਜ਼ਰ ਸਨ।
ਦੇਖੋ, ਕੱਚੇ ਘਰਾਂ ਦੀ ਜਿਹੜੀ ਪੋਰਟਲ ਖੁੱਲ੍ਹਿਆ ਹੈ ਜੀ, ਐਪਲੀਕੇਸ਼ਨਾਂ ਲਈਆਂ ਜਾ ਰਹੀਆਂ ਨੇ। ਮੈਂ ਦੱਸ ਦਿਆਂ ਕਿ 31 ਮਾਰਚ 2025 ਲਾਸਟ ਤਰੀਕ ਹੈ। ਜਿਹੜੇ ਵੀ ਪਿੰਡਾਂ 'ਚ, ਸ਼ਹਿਰਾਂ 'ਚ ਜਿਹੜੇ ਵੀ ਇਸ ਸਕੀਮ ਦਾ ਫਾਇਦਾ ਲੈਣਾ ਚਾਹੁੰਦੇ ਆ, ਜਿਨ੍ਹਾਂ ਦੇ ਘਰ ਕੱਚੇ ਨੇ, ਬਾਲਿਆਂ ਵਾਲੇ ਨੇ, ਉਹ ਅਪਲਾਈ ਕਰ ਸਕਦੇ ਆ। ਉਸ ਤੋਂ ਬਾਅਦ ਸਰਵੇ ਹੋਏਗਾ, ਰਿਪੋਰਟਾਂ ਤਿਆਰ ਹੋਣਗੀਆਂ, ਜਿਹੜਾ ਠੀਕ ਪਾਇਆ ਗਿਆ ਉਹਨੂੰ ਉਦੋਂ ਤੁਰੰਤ ਹੀ ਪੈਸੇ ਜਿਹੜੇ ਮਿਲ ਜਾਣੇ ਆ। ਸੋ ਜਿਹੜੇ ਵੀ ਲੋੜਵੰਦ ਨੇ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਜ਼ਰੂਰ ਜਿਹੜੇ ਨੇ ਅਪਲਾਈ ਕਰੋ। ਜਿਨ੍ਹਾਂ ਨੂੰ ਪਹਿਲਾਂ ਪੈਸੇ ਮਿਲੇ ਹੋਏ ਆ, ਉਹਨਾਂ ਨੂੰ ਦੁਬਾਰਾ ਨਹੀਂ ਮਿਲਣਾ, ਕਿਉਂਕਿ ਰਿਕਾਰਡ ਦੇ ਵਿੱਚ ਇੱਕੋ ਵਾਰੀ ਪੈਸੇ ਮਿਲਣੇ ਆ ਜੀ, ਉਹਨਾਂ ਨੂੰ ਦੁਬਾਰਾ ਨਹੀਂ ਮਿਲਣੇ। ਔਰ ਜਿਹੜੇ ਲੋੜਵੰਦ ਆ, ਜਿਹੜੇ ਲੰਮੇ ਸਮੇਂ ਤੋਂ ਇੰਤਜ਼ਾਰ ਕਰ ਰਹੇ ਆ, ਉਹ ਜ਼ਰੂਰ ਅਪਲਾਈ ਕਰਨ। 31 ਮਾਰਚ 2025 ਲਾਸਟ ਤਰੀਕ ਹੈ ਜੀ, ਔਰ ਇਹ ਕੇਂਦਰ ਦੀ ਔਰ ਪੰਜਾਬ ਸਰਕਾਰ ਦੀ ਮਿਲ ਕੇ ਸਕੀਮ ਹੈ ਤੇ ਇਹਦੇ 'ਚ ਬੈਨੀਫਿਟ ਜਿਹੜਾ ਸਾਰਾ ਲਿਆ ਜਾ ਸਕਦਾ ਜੀ।
ਮੇਰੇ ਪਿੰਡ ਦਾ ਇੱਕ ਮਸਲਾ ਹੈ ਪਾਣੀ ਦਾ, ਉਹਨੂੰ ਕਿਵੇਂ, ਜਿਹੜੇ ਅਧੂਰੇ ਕੰਮ ਪਏ ਨੇ ਪੰਚਾਇਤ ਦੇ, ਉਹਨਾਂ ਨੂੰ ਕਿਸ ਤਰ੍ਹਾਂ ਦੇ?
ਦੇਖੋ, ਮੈਂ ਉਹੀ ਕਹਿ ਕੇ ਹਟਿਆ ਕਿ ਪੰਚਾਇਤਾਂ ਨੂੰ ਬੇਨਤੀ ਹੈ, ਜਿਹੜੇ ਵੀ ਮਤੇ ਪਾਓ, ਕੰਮ ਹੋਣ ਵਾਲੇ ਆ। ਜਿਵੇਂ ਜਿਵੇਂ ਗ੍ਰਾਂਟਾਂ ਅਸੀਂ ਹੁਣ ਵੀ ਪਾ ਰਹੇ ਹਾਂ, ਅਸੀਂ ਹਰੇਕ ਪਿੰਡ 'ਚ ਜਿੰਮ ਲਾ ਰਹੇ ਹਾਂ। ਅਸੀਂ 142 ਪੰਚਾਇਤਾਂ ਨੇ, 100 ਪੰਚਾਇਤਾਂ ਨੂੰ ਅਸੀਂ ਟੌਪ ਕਲਾਸ ਖੇਡ ਗਰਾਊਂਡ, ਜਿਨ੍ਹਾਂ ਕੋਲ ਸ਼ਾਮਲਾਟ ਪਈ ਹੈ, ਜ਼ਮੀਨ ਹੈ, ਉੱਥੇ ਅਸੀਂ ਟੌਪ ਕਲਾਸ ਖੇਡ ਗਰਾਊਂਡ ਬਣਾਉਣੇ ਆ ਜੀ। ਸੀਚੇਵਾਲ ਮਾਡਲ, ਯਾਨੀ ਕਿ ਪੂਰੇ ਪਿੰਡ 'ਚ ਪਾਈਪ ਪੈ ਕੇ ਜਿਹੜਾ ਸੀਵਰੇਜ ਦਾ ਪਾਣੀ ਆ, ਉਹਨੂੰ ਸਾਫ਼ ਕਰਕੇ ਖੇਤੀਯੋਗ ਬਣਾਉਣਾ, ਉਸ ਪ੍ਰੋਜੈਕਟ ਤੇ ਅਸੀਂ ਕੰਮ ਕਰ ਰਹੇ ਹਾਂ। ਤੇ ਅਗਲੇ ਸਾਲ ਮਾਰਚ ਅਪ੍ਰੈਲ ਤੱਕ ਇਹ ਸਾਡਾ ਟੀਚਾ ਜੀ ਕਿ ਅਸੀਂ ਸਾਰੇ ਕੰਮ ਮੁਕੰਮਲ।